ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਅੱਜ ਤੁਹਾਨੂੰ ਵੀ ਸੂਟ ਤੇ ਟਰੇਸ ਕਿੱਦਾਂ ਉਤਾਰਿਆ ਜਾਂਦਾ ਉਹ ਦੱਸਾਂਗੇ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਜਾਣੀ ਕਿ ਦੇਖ ਲੈਣਾ ਵੀ ਆਪਣਾ ਜਿਹੜਾ ਕਮੀਜ਼ ਉਹ ਆ ਕੱਪੜਾ ਉਹ ਸਿੱਧਾ ਰੱਖਣਾ। ਤੇ ਸਿੱਧਾ ਰੱਖ ਕੇ ਆਪਾਂ ਇੱਧਰੋਂ 1.5 ਇੰਚ ਰੱਖ ਲੈਣਾ। ਜੇ ਆਪਾਂ ਮੰਨ ਲਓ ਲੈਸ ਵਗੈਰਾ ਲਾਉਣੀ ਆ ਤੇ ਫਿਰ ਆਪਾਂ ਇੱਧਰੋਂ 2 2 ਛੱਡ ਦਿੰਦੇ ਹੁੰਦੇ ਆ। ਤੇ ਇੱਧਰੋਂ ਆਪਾਂ 3 ਰੱਖਾਂਗੇ ਤੇ ਇੱਥੋਂ ਆਪਾਂ 3 ਰੱਖਣਾ ਗਾ। ਤੇ ਘੇਰਾ ਜਿੰਨਾ ਆਪਣਾ ਹੋਊਗਾ ਤਿਆਰ ਆਪਾਂ ਓਨਾ ਰੱਖਣਾ। ਇਹਨਾਂ ਦਾ ਘੇਰਾ 21.5 ਸੀਗਾ ਤੇ ਆਪਾਂ 21.5 ਰੱਖਿਆ ਗਾ, 21.5 ਘੇਰਾ ਰੱਖਿਆ, 21.5 ਸੀਗਾ ਇਹਨਾਂ ਦਾ। ਸਾਡੇ ਇੱਧਰੋਂ ਫੇਰ ਆਪਾਂ 1.5 ਇੰਚ ਛੱਡਿਆ ਗਾ। ਇਹਨਾਂ ਨੇ ਕੋਈ ਲੈਸ ਵਗੈਰਾ ਕੁਛ ਨਹੀਂ ਲਾਉਣਾ ਹੈਗਾ। ਤੇ ਇੱਥੋਂ ਆਪਾਂ 3 ਛੱਡਿਆ, ਇੱਥੋਂ 1.5 ਛੱਡਿਆ। ਜੇ ਲੈਸ ਲਾਉਣੀ ਹੈ ਤਾਂ 2 ਇੰਚ ਛੱਡਣਾ ਪੈਂਦਾ। ਤੇ ਹੁਣ ਇੱਥੇ ਆਪਾਂ ਕਰਾਂਗੇ ਸੂਟ ਤੇ ਟਰੇਸ। ਇਹ ਆਪਣਾ ਆ ਗਿਆ ਘੇਰਾ, ਇਹ ਤੁਹਾਨੂੰ ਘੇਰੇ ਦਾ ਦੱਸ ਰਿਹਾ। ਇਸ ਤੋਂ ਬਾਅਦ ਤੁਹਾਨੂੰ ਬਾਹਾਂ ਦਾ ਦੱਸਾਂਗੇ। ਤੇ ਹੁਣ ਤੁਹਾਡੇ ਨਾਲ ਟਰੇਸ ਪੇਪਰ ਸਾਂਝਾ ਕਰਾਂਗੇ ਵੀ ਕਿੱਦਾਂ ਰੱਖ ਕੇ ਕਿੱਦਾਂ ਕਰਨਾ, ਠੀਕ ਹੈ ਜੀ। ਹਾਂਜੀ, ਆਪਾਂ ਇੱਦਾਂ ਰੱਖ ਕੇ ਤੇ ਹੁਣ ਆਪਾਂ ਟਰੇਸ ਲਾਵਾਂਗੇ। ਚੰਗੀ ਤਰ੍ਹਾਂ ਆਪਾਂ ਉੱਪਰੋਂ ਨੱਪ ਕੇ ਫਿਰ ਉਹ ਟਰੇਸ ਕਰਨਾ ਤਾਂ ਕਿ ਆਪਾਂ ਨੂੰ ਚੰਗੀ ਤਰ੍ਹਾਂ ਦਿਸ ਸਕੇ ਜਦੋਂ ਆਪਾਂ ਨੀਡਲ ਵਰਕ ਕਰਾਂਗੇ। ਤੇ ਟਰੇਸ ਪੇਪਰ ਆ ਜਿਹੜਾ ਤੁਹਾਡਾ ਇਹ ਹਿੱਲਣਾ ਨਹੀਂ ਚਾਹੀਦਾ ਬਿਲਕੁਲ ਵੀ। ਇਹ ਧੁੱਪ 'ਚ ਉੱਡ ਜਾਂਦਾ ਹੁੰਦਾ ਗਾ। ਇਹਦੇ ਵਿੱਚ ਜਿਹੜਾ ਆਪਾਂ ਨੀਲ ਵਗੈਰਾ ਪਾਇਆ ਤੇ ਇੱਕ ਆਪਾਂ ਮਸ਼ੀਨ ਦਾ ਤੇਲ ਪਾਇਆ ਤੇ ਉਹਦੇ ਵਿੱਚ ਉਜਾਲਾ ਪਾਇਆ ਹੈਗਾ ਆਪਾਂ, ਸੁੱਕਾ ਨੀਲ ਕਹਿ ਦਿੰਦੇ ਸੀ ਜਿਹਨੂੰ। ਦੇਖੋ ਆਪਣਾ ਟਰੇਸ ਪੇਪਰ ਲਹਿ ਗਿਆ, ਠੀਕ ਹੈ ਜੀ। ਇੱਦਾਂ ਆਪਾਂ ਅੱਗੇ ਕਰਾਂਗੇ, ਇੱਦਾਂ ਹੀ ਆਪਾਂ ਹੁਣ ਅੱਗੇ ਰੱਖ ਲਿਆ।
ਦੇਖੋ, ਆਪਾਂ ਉਤਾਰ ਲਿਆ ਇਸ ਤਰ੍ਹਾਂ। ਇੱਦਾਂ ਉਤਾਰ ਲੈਣਾ ਆਪਾਂ ਟ੍ਰੇਸ ਪੇਪਰ। ਤੇ ਹੁਣ ਇੱਥੇ ਥੋੜ੍ਹੀ ਸਪੇਸ ਰਹਿੰਦੀ ਆ, ਤਾਂ ਆਪਾਂ ਹੁਣ ਇਹ ਸੋਚ ਲਾਂਗੇ ਵੀ ਜਿਹੜਾ ਆਹ ਫਲਾਵਰ ਹੈ, ਇਹਨੂੰ ਆਪਾਂ ਇੱਥੇ ਪਾਵਾਂਗੇ। ਠੀਕ ਹੈ ਜੀ, ਆਹ ਨਿੱਕੇ ਫਲਾਵਰ ਨੂੰ ਆਪਾਂ ਇੱਥੇ ਪਾਵਾਂਗੇ ਇੱਕ। ਆਹ ਦੇਖੋ, ਆਪਾਂ ਇੱਥੇ ਹੁਣ ਨਿੱਕਾ ਜਿਹਾ ਫਲਾਵਰ ਪਾ ਦਿੱਤਾ। ਇੱਥੇ ਸਪੇਸ ਰਹਿੰਦੀ ਸੀ, ਆਪਾਂ ਨੂੰ ਔੜ ਲੱਗ ਰਿਹਾ ਸੀ, ਤਾਂ ਕਰਕੇ। ਦੇਖੋ, ਇੱਦਾਂ ਟਰੇਸ ਪੇਪਰ ਲਹਿ ਚੁੱਕਿਆ ਆਪਣਾ। ਠੀਕ ਹੈ ਜੀ, ਹੁਣ ਆਪਾਂ ਲਾਵਾਂਗੇ ਬਾਂਹ ਤੇ। ਬਾਂਹ ਤੇ ਕਿੱਦਾਂ ਲਾਉਣਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਹੁਣ ਆਪਾਂ ਬਾਂਹ ਦੀ ਦੱਸ ਰਹੇ ਹਾਂ ਤੁਹਾਨੂੰ। ਇਹ ਆਪਾਂ ਰੱਖਣੀ ਸੀ ਬਾਂਹ ਉਹਨਾਂ ਦੀ, ਜਿਵੇਂ ਕਿ ਜਿਹੜੀ ਚੌੜਾਈ ਸੀ, ਅੱਗੋਂ ਮੂਹਰੀ ਸੀ, ਉਹ ਰੱਖਣੀ ਸੀਗੀ 7। ਤਾਂ ਆਪਾਂ ਪਹਿਲਾਂ ਇਹਨੂੰ ਕੱਪੜੇ ਨੂੰ ਫੋਲਡ ਕੀਤਾ ਵਾ, ਫੋਲਡ ਕਰਕੇ ਉਹਨਾਂ ਦਾ ਜਿਹੜਾ ਅੱਧ ਸੀ ਉਹ ਕਰ ਲਿਆ, ਉਹਨੂੰ ਮਿਣ ਲਿਆ ਤੇ ਉਹਦੇ ਵਿੱਚ 7 ਇੰਚ ਦਾ ਗੈਪ ਸੀਗਾ, ਤਾਂ ਕਰਕੇ ਆਪਾਂ 3.5 ਇੰਚ ਇੱਧਰੋਂ ਰੱਖਤਾ ਤੇ 3.5 ਇੰਚ ਹੀ ਇੱਧਰੋਂ ਰੱਖਤਾ। ਵਿਚਕਾਰ ਦੇਖੋ ਇੱਦਾਂ ਗੈਪ ਪੈ ਗਿਆ। ਇਹ ਇੱਥੇ ਆਪਾਂ ਜਿੱਥੇ ਆਪਾਂ ਉਹ ਕਰਨਾ, ਟਰੇਸ ਕਰਨਾ, ਉਹਨੂੰ ਆਪਾਂ 14 ਰੱਖ ਲਿਆ, ਕਿਉਂਕਿ 7 ਕਿਹਾ ਉਹਨਾਂ ਨੇ। ਤੇ ਵੀ ਉਹ ਸਾਡੀ ਜਿਹੜੀ ਆਰਮ ਦੀ ਅੱਗੋਂ ਖੁੱਲ੍ਹੀ ਆ, ਉਹ 7 ਹੋਣਾ ਚਾਹੀਦਾ ਹੈ। ਤੇ ਇੱਥੇ 7 14 ਰੱਖਿਆ ਵਾ। ਤੇ ਹੁਣ ਆਪਾਂ ਇਹਤੇ ਕਰਦੇ ਹਾਂ ਟਰੇਸ। ਉਹ ਕੱਪੜਾ ਐਕਸਟਰਾ, ਜਿਹੜੀ ਆਹ ਨਿਸ਼ਾਨੀ ਲਾਈ ਹੈ, ਇਹ ਆਪਾਂ 2 ਇੰਚ ਛੱਡ ਕੇ ਲਾਈ ਆ। ਉਸ ਤੋਂ ਬਾਅਦ ਆ ਕਾਟ ਪੈ ਜਾਣੀ ਆ, ਇਹ ਛੱਡ ਕੇ ਲਾਈ ਆ। ਜਿੱਥੇ ਆਪਾਂ ਜਾਣੀ ਕਿ ਇਹ ਟਰੇਸ ਕਰਨਾ, ਉਹ ਆਪਾਂ ਇੱਥੋਂ ਕਰਿਆ ਵਾ, ਇੱਥੋਂ ਲੈ ਕੇ ਇੱਥੇ ਤੱਕ 14 ਬਣਦਾ। ਆਪਾਂ ਇੱਥੇ ਆਪਾਂ ਕੀ ਆ, ਟਰੇਸ ਕਰਾਂਗੇ। ਇੱਦਾਂ ਆਪਾਂ ਹੁਣ ਬਾਂਹ ਤੇ ਟਰੇਸ ਪੇਪਰ ਕਰਾਂਗੇ।
ਟਰੇਸ ਪੇਪਰ ਆ ਜਿਹੜਾ ਉਹ ਆਪਣਾ ਹਿੱਲਣਾ ਨਹੀਂ ਚਾਹੀਦਾ, ਬਸ ਇੰਨੀ ਗੱਲ ਦਾ ਤੁਸੀਂ ਧਿਆਨ ਰੱਖਣਾ ਗਾ, ਕਿਉਂਕਿ ਜੇ ਟਰੇਸ ਪੇਪਰ ਹਿੱਲ ਗਿਆ ਤਾਂ ਉਹ ਅੱਗੇ ਪਿੱਛੇ ਹੋ ਜਾਣਾ ਤੇ ਫਿਰ ਆਪਾਂ ਨੂੰ ਜਦੋਂ ਨੀਡਲ ਵਰਕ ਕਰਾਂਗੇ ਨਾ ਉਦੋਂ ਸਹੀ ਨਹੀਂ ਪਤਾ ਲੱਗੇਗਾ। ਦੇਖੋ ਰਹਿ ਗਿਆ ਆਪਣਾ ਪੁਆਇੰਟ। ਠੀਕ ਹੈ ਜੀ, ਇੱਦਾਂ ਉਤਾਰਨਾ। ਹੁਣ ਇੱਥੇ ਜਗ੍ਹਾ ਬਚੀ ਹੈ ਤੇ ਇਹਨੂੰ ਹੁਣ ਆਪਾਂ ਪੂਰਾ ਵੀ ਐਂ ਦੇਖ ਕੇ ਉਤਾਰਾਂਗੇ ਵੀ ਇੱਥੇ ਕੀ ਸਹੀ ਲੱਗਣਾ ਕੀ ਨਹੀਂ, ਵੀ ਆਹ ਫਲਾਵਰ ਲਾ ਦਈਏ ਇੱਥੇ, ਇਹ ਲਾ ਦਈਏ। ਇਹ ਤੁਸੀਂ ਆਪਦਾ ਵੀ ਮਾਈਂਡ ਦੇ ਵਿੱਚ ਰੱਖ ਕੇ ਹੀ ਅੱਗੇ ਵਾਲਾ ਟਰੇਸ ਪੇਪਰ ਲਾਉਣਾ ਗਾ। ਇੱਦਾਂ ਉਤਾਰਿਆ ਗਾ। ਹੁਣ ਆਪਾਂ ਇੱਥੇ ਦੇਖੋ, ਜਿਹੜਾ ਆਹ ਵਾਲਾ ਟਰੇਸ ਸੀ ਇੰਨਾ, ਉਹਨੂੰ ਆਪਾਂ ਇੱਥੇ ਲੈ ਲਿਆ ਤੇ ਫਲਾਵਰ ਕੋਈ ਨਹੀਂ ਪਾਇਆ। ਜਿਹੜੀ ਆਹ ਪੱਤੀ ਸੀ ਇਹਨੂੰ ਚੱਕ ਕੇ ਆਪਾਂ ਇੱਥੇ ਪਾਇਆ ਤੇ ਇੱਥੋਂ ਆਹ ਵਾਲੇ ਫਲਾਵਰ ਚੱਕੇ ਆ, ਜਾਣੀ ਕਿ ਆਹ ਵਿਚਕਾਰ ਵਾਲਾ ਨਹੀਂ ਲਿਆ ਹੈਗਾ ਆਪਾਂ। ਉਸ ਤੋਂ ਬਾਅਦ ਜਿਹੜੀ ਆਹ ਵਾਲੀ ਪੱਤੀ ਪਾਈ ਆ ਉਹੀ ਆਪਾਂ ਇੱਥੇ ਪਾਈ ਆ ਤੇ ਆਹ ਵਾਲੀ ਸਾਈਡ ਵਾਲੀ ਚਾਹੇ ਕੱਢੇ ਚਾਹੇ ਨਾ ਕੱਢੇ, ਕਿਉਂਕਿ ਇਹ ਘੇਰੇ ਉਹਦੇ ਵਿੱਚ ਆ ਜਾਣੀ ਹੈ। ਇਹਨੂੰ ਆਪਾਂ ਇੱਦਾਂ ਹੀ ਛੱਡ ਦਾਂਗੇ, ਨਹੀਂ ਕੱਢਾਂਗੇ ਤੇ ਇੱਦਾਂ ਇਹ ਵਾਲੀ ਨੂੰ ਕੱਢ ਲਾਂਗੇ। ਠੀਕ ਹੈ ਜੀ, ਇੱਦਾਂ ਆਪਾਂ ਟਰੇਸ ਪੇਪਰ ਉਤਾਰ ਲਿਆ ਦੋਨਾਂ ਤੇ, ਦੋਨਾਂ ਬਾਹਾਂ ਤੇ ਆ। ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਹਾਨੂੰ ਚੰਗੀ ਤਰ੍ਹਾਂ ਤੇ ਸਮਝ ਲੱਗੀ ਹੋਣੀ ਆ ਟਰੇਸ ਪੇਪਰ ਸੂਟ ਤੇ ਕਿੱਦਾਂ ਉਤਾਰਨਾ ਹੈ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ। ਧੰਨਵਾਦ ਜੀ।